ਕਿੱਥੋਂ ਲੈ ਕੇ ਆਏ ਹੋ ਬਾਈ ਜੀ ਇਹ?
ਹੈਂ?
ਕਿੱਥੋਂ ਲੈ ਕੇ ਆਏ ਹੋ ਦਾਰੂ ਦੀ ਬੋਤਲ?
ਅਸੀਂ ਇੱਥੋਂ ਲੈ ਕੇ ਆਏ।
ਕਿਹਨਾਂ ਦੀ ਕਿਹਨਾਂ ਦੀ ਕੀ ਨਾਮ ਆ ਉਹਨਾਂ ਦਾ?
ਕਿਹਨਾਂ ਦਾ ਲਈ?
ਹਾਂਜੀ, ਕਿਹਨੇ ਦਿੱਤੀ ਆ?
ਐਮ ਸੀ ਤੋਂ। ਐਮ ਸੀ ਨੇ ਦਿੱਤੀ ਹੈ, ਪਰਮਜੀਤ ਸਿੰਘ।
ਕੀ ਨਾਮ ਆ ਉਹਨਾਂ ਦਾ? ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ, ਅਸੀਂ
ਨਹੀਂ, ਕਿਹੜੀ ਪਾਰਟੀ ਦੇ ਬੰਦੇ ਆ?
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਕਿੱਥੇ।
ਲੀਡਰ ਆਇਆ। ਇਹ ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ।
ਖੋਲਿਓ ਖੋਲਿਓ।
ਲੈ।
ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਹਾਂ ਜੀ।
ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ। ਕਿਹੜੀ ਆ ਦਿਖਾਇਓ।
ਤਾਂ ਲੋਕ ਸਭਾ ਚੋਣਾਂ ਦਾ ਅਖਾੜਾ ਇਸ ਵਕਤ ਭਖ ਚੁੱਕਿਆ ਹੈ। ਜੀ ਹਾਂ, ਲੋਕ ਸਭਾ ਚੋਣਾਂ ਦਾ ਬਿਗਲ ਹੈ ਜਿਹੜਾ ਵੱਜ ਚੁੱਕਿਆ ਹੈ ਤੇ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ। ਉੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਉਹਨਾਂ ਦੀ ਪਾਰਟੀ ਨੂੰ ਹੀ ਵੋਟ ਪਾਉਣ ਤਾਂ ਕਿ ਉਹ ਪਾਰਟੀ ਨੂੰ ਅੱਗੇ ਲੈ ਕੇ ਜਾਣ ਤੇ ਉਹ Punjab ਦਾ ਭਵਿੱਖ ਹੈ ਜਿਹੜਾ ਹੋਰ ਉਜਵਲ ਕਰ ਸਕੇ। ਇਸ ਤੋਂ ਇਲਾਵਾ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਅੱਡ-ਅੱਡ ਤਰ੍ਹਾਂ ਦੇ ਹਥਕੰਡੇ ਵੀ ਅਪਣਾਏ ਜਾ ਰਹੇ ਨੇ। ਤਾਂ ਬਿਲਕੁਲ ਖੰਨਾ ਦੇ ਸ਼੍ਰੀ ਮਾਛੀਵਾੜਾ ਸਾਹਿਬ ਦੇ ਇਲਾਕੇ ਤੋਂ Congress ਦੀ ਇੱਕ ਚੁਣਾਵੀ ਸਭਾ ਦੇ ਵਿੱਚ ਜਿਹੜੀ ਸ਼ਰਾਬ ਵੰਡਣ ਦੀ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਬਿਲਕੁਲ Congress ਦੀ ਰੈਲੀ ਚੱਲ ਰਹੀ ਸੀ ਤੇ Congress ਦੇ ਉਮੀਦਵਾਰ ਨੇ ਜਿਹੜੇ ਸੰਬੋਧਨ ਕਰ ਰਹੇ ਸੀ ਲੋਕਾਂ ਨੂੰ, ਉਸ ਦੇ ਦਰਮਿਆਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਰਾਬ ਵੰਡੀ ਜਾ ਰਹੀ ਹੈ। ਤਾਂ ਵਿਰੋਧੀ ਦਲ ਨੇ ਜਿਹੜੇ ਉਹਨਾਂ ਨੇ Congress ਨੂੰ ਪੂਰੀ ਤਰ੍ਹਾਂ ਘੇਰਿਆ ਹੋਇਆ, ਇੱਥੋਂ ਤੱਕ ਕਿ Aam Aadmi Party ਨੇ ਵੀ ਇੱਥੋਂ ਦੀ ਨਿੰਦਾ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਕਰ ਰਹੇ ਨੇ ਬਹੁਤ ਹੀ ਗਲਤ ਕਰ ਰਹੇ ਨੇ ਤੇ ਇੱਥੋਂ ਤੱਕ ਕਿ ਬੀਜੇਪੀ ਨੇ ਵੀ Congress ਤੇ ਭਾਰੀ ਆਰੋਪ ਲਗਾਏ ਨੇ ਕਿ ਜੋ ਸ਼ਰਾਬ ਹੁਣ ਤੱਕ ਨਕਲੀ ਵੰਡੀ ਜਾ ਰਹੀ ਸੀ, ਜੋ ਸ਼ਰਾਬ ਦੀਆਂ ਹੁਣ ਤੱਕ ਅਸੀਂ ਖਬਰਾਂ ਸੁਣੀਆਂ ਸੀ ਕਿ ਨਕਲੀ ਸ਼ਰਾਬ ਨੂੰ ਲੈ ਕੇ ਇੰਨੀਆਂ ਮੌਤਾਂ ਹੋ ਗਈਆਂ ਨੇ, ਉਹ ਖਬਰਾਂ ਬਿਲਕੁਲ ਸਹੀ ਸਨ। ਤਾਂ ਬਿਲਕੁਲ ਉਹਨਾਂ ਦਾ ਇਹ ਵੀ ਕਹਿਣਾ ਹੈ, ਉਹਨਾਂ ਨੇ Congress ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਉਹੀ ਨਕਲੀ ਸ਼ਰਾਬ ਇਹ ਆਮ ਲੋਕਾਂ ਦੇ ਵਿੱਚ ਵੰਡ ਰਹੇ ਨੇ, ਤਾਂ ਜੋ ਕਿ ਹਾਨੀਕਾਰਕ ਸਾਬਤ ਹੋ ਸਕਦੀ ਹੈ। ਤਾਂ ਵੀਡੀਓ ਹੈ ਜਿਹੜੀ Congress ਦੇ ਭਾਰੀ ਪੈ ਗਈ ਹੈ, ਤਾਂ Congress ਦੀਆਂ ਮੁਸੀਬਤਾਂ ਨੇ ਜਿਹੜੀਆਂ ਵਧਦੀਆਂ ਜਾ ਰਹੀਆਂ ਨੇ। ਤਾਂ ਬਿਲਕੁਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਜਦੋਂ ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਦੇ ਕੋਲੇ ਸ਼ਰਾਬ ਦੀਆਂ ਦੋ ਬੋਤਲਾਂ ਦੇਖੀਆਂ ਜਾ ਸਕਦੀਆਂ ਨੇ, ਉਸ ਤੋਂ ਪੁੱਛਿਆ ਜਾਂਦਾ ਹੈ ਕਿ ਬੋਤਲਾਂ ਉਸ ਨੂੰ ਕਿਸ ਨੇ ਦਿੱਤੀਆਂ ਨੇ, ਤਾਂ ਉਸ ਦਾ ਕੀ ਕਹਿਣਾ ਹੈ ਤੁਸੀਂ ਆਪ ਸੁਣ ਸਕਦੇ ਹੋ।
ਕਿੱਥੋਂ ਲੈ ਕੇ ਆਏ ਹੋ ਬਾਈ ਜੀ ਇਹ?
ਹੈਂ?
ਕਿੱਥੋਂ ਲੈ ਕੇ ਆਏ ਹੋ ਦਾਰੂ ਦੀ ਬੋਤਲ?
ਅਸੀਂ ਇੱਥੋਂ ਲੈ ਕੇ ਆਏ ਹਾਂ।
ਕਿਹਨਾਂ ਦੀ ਕਿਹਨਾਂ ਦੀ ਕੀ ਨਾਮ ਆ ਉਹਨਾਂ ਦਾ?
ਕਿਹਨਾਂ ਦਾ ਲਈ?
ਐਮ ਸੀ ਤੋਂ।
ਹਾਂਜੀ, ਐਮ ਸੀ
ਐਮ ਸੀ ਤੋਂ।
ਕਿਹੜੇ ਐਮਸੀ ਤੋਂ?
ਕੀ ਨਾਮ ਆ?
ਪੰਮੇ ਤੋਂ।
ਕੀ ਵੋਟਾਂ 'ਚ ਲੈ ਕੇ ਆਏ? ਵੋਟਾਂ 'ਚ ਗਏ ਸੀ ਕਿਤੇ?
ਨਾ ਨਾ, ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ।
ਕਿੱਥੋਂ ਰਹਿੰਦੇ, ਕਿੱਥੇ ਤੁਸੀਂ?
ਪੈਲਸ 'ਚ ਗਏ ਸੀਗੇ।
ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ?
ਰੈਲੀ ਤੇ ਵੀ ਗਏ ਸੀਗੇ।
ਰੈਲੀ ਤੇ ਨਹੀਂ ਗਏ ਯਾਰ, ਅਸੀਂ ਤਾਂ ਇੱਥੋਂ ਆਏ ਹਾਂ।
Congress ਦੀ ਰੈਲੀ ਤੇ ਤੁਹਾਡੀ ਵੀਡੀਓ ਆਈ ਹੋਈ ਆ ਵਿੱਚ ਹੀ ਰੈਲੀ ਤੇ ਬੈਠਿਆਂ ਦੀ।
ਕਿੱਥੇ?
ਔਰ ਹੀ ਤੁਹਾਡੇ ਮਹੱਲੇ 'ਚ।
ਦੇਖ ਲਓ, ਉਹਨੂੰ ਪੁੱਛ ਲਓ ਨਾ, ਐਮ ਸੀ ਨੂੰ ਪੁੱਛੋ।
ਆ ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ।
ਹਲੋ।
ਕਿਹੜੀ ਆ ਦਿਖਾਇਓ, ਇਧਰੋਂ ਮਾਰਕਾ ਦਿਖਾਇਓ।
ਲੈ ਲਓ।
ਕਿਹਨੇ ਦਿੱਤੀ ਆ?
ਐਮ ਸੀ ਨੇ ਦਿੱਤੀ।
ਕੀ ਨਾਮ ਆ ਉਹਨਾਂ ਦਾ?
ਪਰਮਜੀਤ ਪੰਮਾ।
ਕਿਹੜੀ ਪਾਰਟੀ ਦਾ?
ਇਹ ਕਿਹੜੇ ਹੁਣ ਆਏ ਸੀ ਜੀ।
ਕਿਹੜੀ ਪਾਰਟੀ ਦੇ ਨੇ?
ਕੌਣ ਆਇਆ ਸੀ ਉਰੇ ਹੁਣੇ?
ਹੈਂ?
ਕਿਹੜੀ ਪਾਰਟੀ ਦੇ ਨੇ?
ਇੱਥੋਂ ਆਏ ਆ ਗੁਰਦੁਆਰੇ ਕੋਲੋਂ ਯਾਰ।
ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ ਅਸੀਂ ਤਾਂ।
ਨਹੀਂ, ਕਿਹੜੀ ਪਾਰਟੀ ਦੇ ਬੰਦੇ ਆ ਇਹ?
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਸੀ ਕੋਈ।
ਲੀਡਰ ਆਇਆ। ਜਿਹੜਾ ਐਮਸੀ ਆ ਤੁਹਾਡਾ, ਉਹ ਕਿਹੜੀ ਪਾਰਟੀ ਦਾ?
ਇੱਧਰ ਆਓ ਖੜਾ।
ਨਹੀਂ, ਕਿਹੜੀ ਪਾਰਟੀ ਦਾ?
ਪੰਮਾ ਜੀ।
ਪਾਰਟੀ ਕਿਹੜੀ ਆ? ਜਿਵੇਂ
ਪਾਰਟੀ ਦਾ ਨਹੀਂ ਜੀ ਮੈਨੂੰ ਪਤਾ।
ਇਹ Congress, Akali Dal, Aam Aadmi Party, B J P, ਕਿਹੜੀ ਪਾਰਟੀ ਨਾਲ ਸੰਬੰਧ ਹੈ?
ਆ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ,
ਹਾਂ।
ਖੋਲੋ ਇਹਨਾਂ ਕਾਗਜ਼।
ਖੋਲਿਓ ਇਹਨੂੰ, ਖੋਲਿਓ।
ਹਲੋ, ਮੈਂ ਕਿਹੜਾ ਲਕੋ ਰੱਖਦਾ ਜੀ।
ਨਾ ਨਾ, ਠੀਕ ਆ, ਵਧੀਆ।
ਅੱਜ ਤਾਂ ਦਿਹਾੜੀ ਲਾ ਕੇ ਆਏ ਆ, ਉਹ ਕਹਿੰਦੇ ਵੀ ਇੱਥੇ ਆ ਜਾਓ।
ਆ ਖੋਲੋ, ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ, ਪੂਰਾ ਸਿੱਧਾ ਕਰਿਓ। ਇਹ ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ ਜੀ।
ਖੋਲਿਓ, ਖੋਲਿਓ।
ਲੈ।
ਤੇ ਬੋਤਲ ਇਹਨਾਂ ਨੇ ਹੀ ਦਿੱਤੀ ਆ ਫਿਰ?
ਹਾਂ ਜੀ।